ਫਿਰੋਜ਼ਪੁਰ ਦੀ ਬਸਤੀ ਨਿਜ਼ਾਮਦੀਨ ਵਾਲਾ ਵਿੱਚ ਬੱਚਾ ਖੋ ਕੇ ਲੈ ਜਾਂਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ આરોਪ ਵਿੱਚ ਪਿੰਡ ਵਾਲਿਆਂ ਨੇ ਇੱਕ ਯੁਵਕ ਨੂੰ ਵੀ ਫੜਿਆ ਤੇ ਉਸ ਨੂੰ ਖੰਬੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਬਰੇਡ ਕੀਤੀ ਜਾਣਕਾਰੀ ਅਨੁਸਾਰ ਬਸਤੀ ਨਿਜ਼ਾਮਦੀਨ ਦੀ ਰਹਿਣ ਵਾਲੀ ਪ੍ਰਿਆ ਜਤ ਸਵੇਰੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਲਈ ਜਾ ਰਹੀ ਸੀ ਤਾਂ ਨੇੜੇ ਪੈਂਦੇ ਫਾਟਕ ਦੇ ਪਾਸ ਜਦੋਂ ਪਹੁੰਚੀ ਤੇ ਕੁਝ ਅਣਪਛਾਤੇ ਲੋਕ ਉਸ ਨਾਲ ਗਾਲੀ ਗਲੋਚ ਕਰਨ ਲੱਗ ਪਏ ਤੇ ਉਸ ਦੀ ਬੇਟੀ ਨੂੰ ਖਿੱਚ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰਨ ਲੱਗੇ ਉਸ ਵੱਲੋਂ ਜਦੋਂ ਵਿਰੋਧ ਕੀਤਾ ਗਿਆ ਤਾਂ ਉਕਤ ਲੁਟੇਰਿਆਂ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ ਪ੍ਰਿਆ ਨੇ ਜਦ ਇਸ ਬਾਰੇ ਧੋਲਾ ਪਾਇਆ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਬੱਚਾ ਚੁੱਕਨ ਆਇਆ ਯੁਵਕ ਉਥੋਂ ਭੱਜ ਨਿਕਲੇ ਜਦ ਇੱਕ આરોપી ਲੋਕਾਂ ਦੇ ਕਾਬੂ ਆ ਗਿਆ ਤੇ ਉਸ ਨੂੰ ਪਿੰਡ ਵਾਲਿਆਂ ਨੇ ਖੰਭੇ ਨਾਲ ਬੰਨ ਕੇ ਉਸ ਦੇ ਖੂਕ ਕੁੱਟ ਮਾਰ ਕੀਤੀ ਤੇ ਪੁੱਛਦਾਸੀ ਵੀ ਕੀਤੀ ਗਈ ਜਦੋਂ ਕੁਝ ਵੀ ਨਾ ਮੰਨਿਆ ਤਾਂ ਉਸ ਨੂੰ ਫੜ ਕੇ ਪੁਲਿਸ ਤੇ ਹਵਾਲੇ ਕਰ ਦਿੱਤਾ ਗਿਆ ਪਤਾ ਨਹੀਂ ਸਰਕੋਂ ਸੀਗਾ ਕੌਣ ਨਹੀਂ ਸੀਗਾ ਸੁਵਾ 8 ਵੇ ਦਾ ਟਾਈਮ ਸੀ ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ ਸਵੇਰ 8 ਵਜੇ ਉਹਨਾਂ ਨੇ ਮੇਰੇ ਬੱਚੇ ਖੁਆ ਖਵਾਈ ਕੀਤੀ ਮੈਨੂੰ ਤੱਕੇ ਦੇ ਕੇ ਸੁੱਟੇ ਮੇਰੇ ਕੋਲ ਗੁੜੀਆਂ ਲੈ ਕੇ ਜਾ ਰਹੇ ਸੀ ਖੋ ਕੇ ਤੇ ਫਾਟ ਕੋ ਪਾਰ ਲੁਧਿਆਣਾ ਦੇ ਕੋਲ ਖੜਾ ਸੀਗਾ ਉੱਥੇ ਹਾਂਜੀ ਉੱਥੇ ਖੜੇ ਸੀਗੇ ਤੇ ਇਹ ਮਤਲਬ ਦੋ ਤਿੰਨ ਜਣੇ ਤਾਂ ਸ਼ੌਕ ਕੇ ਬੈਠੇ ਹੋਏ ਸੀਗੇ ਇੱਕ ਕੱਲਾ ਹੀ ਖੜਾ ਆਇਆ ਸੀਗਾ ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ ਉਹਨਾਂ ਨੇ ਦੇਖਿਆ ਪਹਿਲਾਂ ਗਲਤ ਸਲਤ ਬੋਲ ਗਾਲਾ ਗੂਲਾ ਕੱਢੀਆਂ ਫਿਰ ਮੇਰੇ ਹੱਥੋਂ ਖੋਆ ਖਵਾਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ ਫਿਰ ਜਦੋਂ ਮੈਨੂੰ ਤਾਂ ਕਹਦੇ ਕਿਸੇ ਟਾਈਮ ਐ ਫਿਰ ਉੱਠੀ ਫੁੜਤੀ ਨਾ ਫਿਰ ਮੈਨੇ ਉੱਠ ਕੇ ਲੈਣ ਦੇ ਭੱਟੇ ਮਾਰੇ ਚੱਕ ਕੇ ਫਿਰ ਮੈਨੇ ਆਪਣੇ ਬੱਚੇ ਛਡਾਏ ਤੇ ਫਿਰ ਜਾਨੀ ਕਿ ਭੱਜਣ ਲੱਗੇ ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ ਹੋਰ ਪੁਲਿਸ ਦੇ ਵਾਲੇ ਕੀਤਾ ਹਾਂਜੀ ਪੁਲਿਸ ਹੋਰ ਕੀ ਮੰਗੇ ਤੁਹਾਡੇ ਫਰ ਸਾਡੇ ਇਹ ਮੰਗ ਹੈ ਕਿ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ ਹਾਂਜੀ ਹੋਰ ਵੀ ਸਹਿਮ ਬਲ ਕੇ ਲੋਕਾਂ ਚ ਹਾਂਜੀ ਹਾਂਜੀ ਮੈਂ ਤੇ ਇਹ ਕਰਦੇਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਉੱਥੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਚੁੱਕੀਆਂ ਨੇ ਪੁਲਿਸ ਨੂੰ ਇਹਨਾਂ આરોપીਆਂ ਨਾਲ ਸਖਤੀ ਨਾਲ ਨਿਪਟਣਾ ਚਾਹੀਦਾ ਹੈ ਤੇ ਉਹਨਾਂ ਦੇ ਬੱਚਿਆਂ ਦੀ ਜਾਨ ਮਾਲ ਦੀ ਰਾਖੀ ਕਰਨੀ ਚਾਹੀਦੀ ਹੈ ਹਾਂਜੀ ਮੇਰੀ ਭਤੀਜੀ ਹੈਗੀ ਆ ਸਵੇਰ 8 ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ ਸਾਡਾ ਘਰ ਥੋੜਾ ਫਾਟਕ ਤੁਰੇ ਫਾਟਕ ਦੇ ਭਾਰ ਰਹਿੰਦੇ ਆ ਫਾਟਕ ਤਿੰਦੇ ਹੱਥੀ ਪੱਖੀ ਪਿਆ ਹਿੰਦੇ ਥੋ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ ਉਹਨਾਂ ਨੇ ਦੇਖਿਆ ਵੀ ਉਹਨੂੰ ਹੀ ਵਾਈਫ ਦੇ ਨਾਲ ਕੋਈ ਅੱਥਾ ਬਾਈ ਕਰਦਾ ਪਿਆ ਜਦੋਂ ਇਹਨੇ ਕਿਹਾ ਬੱਚੇ ਖੋ ਰਹੇ ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕਲਾਕਾਰ ਹੈਗਾ ਉਧਰ ਇਹਨਾਂ ਦਾ ਫਿਰ ਸਾਡੇ ਇੱਥੇ ਲੈ ਕੇ ਆਏ ਪਿੰਡ ਦੇ ਵਿੱਚ ਇੱਥੇ ਨੂੰ ਬੰਨਿਆ ਗਿਆ ਜਦੋਂ ਉਹਦੀ ਤਲਾਸ਼ੀ ਲਈ ਹੁੰਦੀ ਜੇਬ ਚ ਸੰਦੂਰ ਗੋਲੀਆਂ ਰੁਮਾਲ ਪਤਾ ਨਹੀਂ ਕੀ ਕੋਸ਼ ਨਿਕਲਿਆ ਗਾਂਜ ਅੱਜਕੱਲ ਉਹ ਸਾਰਿਆਂ ਦੀ ਜੇਬ ਚ ਨਿਕਲੇ ਫਿਰ ਉਹਨੂੰ ਥੋੜਾ ਬੋਤਾ ਵੀ ਡਰਾਇਆ ਧਮਕਾਇਆ ਤਾਂ ਅੱਗੋ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾਗਾ ਮੈਂ ਤਾਂ ਪਹਿਲਾਂ ਵੀ ਬਾਰਾਂ ਵਾਰੀ ਕੀਤਾ ਕਿਸੇ ਨੇ ਕੁਛ ਨਹੀਂ ਕੀਤਾ ਪੁਲਿਸ ਕੀ ਕਰੂਗੀ ਹੁਣ ਫੜੋਗੇ ਤੀ ਰਿਪੋਰਟ ਲਖਾਉਗੇ ਸ਼ਾਮ ਨੂੰ ਛੱਡ ਦਾਂਗੇ ਹੁਣ ਪੁਲਿਸ ਵਾਲਿਆਂ ਨੇ ਵੀ ਉਹ ਕਿਹਾ ਵੀ ਕੋਈ ਨਹੀਂ ਦੇਖਦੇ ਆ ਸ਼ਾਂਤੀ ਕਰ ਕੀ ਬੰਦਾ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੂੰ ਦਾਰਪੁਰ ਤੇ ਮਲੇ ਕਰਤਾ ਤੇ ਪੁਲਿਸ ਨੇ ਵੀ ਕੋਈ ਜਵਾਬ ਨਹੀਂ ਜੀ ਦਿੱਤਾ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗੋ ਕਾਰਵਾਈ ਆਪ ਲਾ ਲਓ ਮਾਂ ਬੱਚੇ ਦੇ ਕੋਲ ਜਦੋਂ ਮਾਂ ਦੇ ਕੋਲੇ ਨਹੀਂ ਬੱਚਾ ਸੇਫ ਹੈਗਾ ਕੱਲਾ ਬੱਚਾ ਕਿਸ ਹਿਸਾਬ ਨਾਲ ਸਕੂਲ ਚ ਸੇਫ ਹੋਗਾ ਕਿਸ ਤਰ੍ਹਾਂ ਦਾ ਸਹਿਮ ਦਾ ਮੋਲ ਬਣਾਇਆ ਬੱਚਾ ਉਸ ਤਾਂ ਸਕੂਲ ਵੀ ਜਾਂਦੇ ਰਹਿਣਗੇ ਛੋਟੇ ਚਲੇ ਤਾਂ ਮਾੜਾਪੋਤਾ ਨਾਲ ਤੁਰੇ ਫਿਰਦੀ ਆ ਜਿਹੜਾ ਛੋਟਾ ਬੱਚਾ ਤਾਂ ਕੁਝ ਬੋਲ ਹੀ ਨਹੀਂ ਰਿਹਾ ਇੰਨਾ ਡਰ ਗਿਆ ਇਹਨਾਂ ਤੋਂ ਛੋਟਾ ਤੋਂ ਮੈਂ ਭੈਣ ਭਰਾ ਸਕੂਲ ਜਾਂਦੇ ਮੇਰੇ ਖੁਦ ਦੇ ਤਿੰਨ ਬੱਚੇ ਸਕੂਲ ਜਾਂਦੇ ਮੈਡਮਾਂ ਕੋਲੇ ਗਏ ਮੈਡਮਾਂ ਨੂੰ ਵੀ ਕਹਿ ਕੇ ਆਇਆ ਇਸ ਨਾਲ ਕਿ ਮੈਡਮਾਂ ਕੋਲੇ ਵੀ ਥੋੜੀ ਜਿਹੀ ਲਾਪਰਵਾਹੀ ਹੈਗੀ ਸਕੂਲ ਦੇ ਵਿੱਚ ਅਸੀਂ ਸਕੂਲ ਦੇ ਵਿੱਚ ਵੀਡੀਓ ਬਣਾ ਕੇ ਲੈ ਗਏ ਬੱਚੇ ਦਿਖਾਉਣ ਵਾਸਤੇ ਤਿੰਨ ਚਾਰ ਬੱਚੇ ਮੈਡਮਾਂ ਤੋਂ ਇਲਾਵਾ ਬਾਰ ਬਾਰ ਸਕੂਲ 'ਚ ਫਿਰਦੇ ਹੋਏ ਸੀ ਹੁਣ ਤੁਸੀਂ ਆਪ ਹਿਸਾਬ ਲਾ ਲਓ ਮਾਂ ਕੋਲੇ ਬੱਚਾ ਸੇਫ ਨਹੀਂ ਹੈਗਾ ਤੇ ਕੱਲਾ ਬੱਚਾ ਸਕੂਲ 'ਚ ਕਿਵੇਂ ਸੇਫ ਹੋਊਗਾ ਕੀ ਸਹੂਲਤ ਕੀਤੀ ਹੈ ਤੇ ਕੀ ਮੰਗੀ ਗਈ ਅਸੀਂ ਸਰਕਾਰ ਤੋਂ ਜੋ ਪੁਲਿਸ ਦੇ ਸਾਹਮਣੇ ਵੀ ਚੋਰ ਰੱਦਦੇ ਆਪ ਨੂੰ ਕਈ ਜਾਰੇ ਵੀ ਮੇਰਾ ਕੀ ਕਰ ਲੈਣਗੇ ਸ਼ਾਮ ਨੂੰ ਮੈ ਇੱਥੇ ਜਦੋਂ ਉਹਨੂੰ ਕੋਚ ਦਸ ਕਰਦੇ ਸੀ ਉਦੋਂ ਇਸ ਹਿਸਾਬ ਨਾਲ ਫਰੋਇਪੁਰ ਚ ਤਾਂ ਕੁਝ ਨਹੀਂ ਬਣ ਸਕਦਾ ਨਾ ਨਸ਼ਿਆਂ ਦਾ ਆਮ ਜਨਤਾ ਪਾਰਟੀ ਤਾਂ ਕੁਝ ਨਹੀਂ ਕਰ ਸਕਦੀ ਸਰਕਾਰ ਦੇ ਤਾਂ ਬੋਟਾ ਹੀ ਲੋੜ ਹੁੰਦੀ ਮੂੰ ਚੱਕ ਕੇ ਭੱਜ ਜਾਂਦੀ ਤੇ ਐਵੇਂ ਨਸ਼ੇ ਤੇ ਪਾਬੰਦੀ ਹੋ ਰਹੀ ਆ ਕਿਸੇ ਦੀ ਵੀ ਨਹੀਂ ਹੋ ਰਹੀ ਬੱਚੇ ਮਾਂ ਕੋਲੇ ਨਹੀਂ ਸੇਫਤ ਇਕੱਲਾ ਕਿਵੇਂ ਬੱਚਾ ਸਕੂਲ ਮਾਂ ਛੱਡ ਦੂਗੀ ਹੁਣ ਆਪ ਸਾਬ ਲਓ ਜਦੋਂ ਮਾਂ ਦੇ ਸਾਹਮਣੇ ਮਾਂ ਨੇ ਇੰਨੀ ਮਤਰ ਕੇ ਬੱਚਾ ਛੜਾ ਲਿਆ ਜੇ ਬੱਚੇ ਇਕੱਲੇ ਹੁੰਦੇ ਲੈ ਜਾਂਦੇ ਤਾਂ ਮਾਂ ਨੂੰ ਪਤਾ ਲੱਗਣਾ ਸੀ ਕਿਸੇ ਨੂੰ ਕੁਝ ਨਹੀਂ ਸੀ ਪਤਾ ਲੱਗਣਾ ਹੋਣੀ ਚਾਹੀਦੀ ਹੈ ਕਾਰਵਾਈ ਪੁਲਿਸ ਨੂੰ ਵੀ ਕਿਹਾ ਜਾਵੇ ਪਰ ਪੁਲਿਸ ਪੁਲਿਸ ਦੀ ਥੋੜੀ ਜਿਹੀ ਪਰਵਾਹੀ ਦੇ ਉੱਤੇ ਥੋੜਾ ਜਿਹਾ ਐਵੇਂ ਹੋ ਰਿਹਾ ਚੋਰੀ ਚਕਾਰੇ ਦਿਨ ਦੁਪਹਿਰੇ ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰ ਚੋਰੀ ਹੋਈ ਇਹਨਾਂ ਦੇ ਸਿਲੰਡਰ ਵਗੈਰਾ ਭਰੇ ਭਰਾਏ ਪਾਂਡੇ ਵਗੈਰਾ ਸਾਰਾ ਕੁਝ ਹੀ ਲੈ ਗਏ ਹੈ ਸਬਜੀ ਪਰੀ ਬਣਾਏ ਕੁੱਕਰ ਚ ਲੈ ਗਏ ਆਮ ਲੋਕ ਕੀ ਕਰਨਗੇ ਜੋ ਘਰੇ ਬੈਠੇ ਆਪਾਂ ਸੇਫ ਨਹੀਂ ਹੈਗੇ ਫਰੋਈਪੁਰ ਦੇ ਵਿੱਚ ਨਸ਼ਾ ਇੰਨਾ ਚੁੱਕਿਆ ਨਾ ਕੁਛ ਨਹੀਂ ਕੀਤਾ ਜਾ ਸਕਦਾ ਪਈਏ ਪਤਾ ਨਹੀਂ ਕਿੱਥੋਂ ਦੇ ਆਈ ਇਹਨਾਂ ਦਾ ਗਰੋਵ ਬਹੁਤ ਤਕੜਾ ਹੈਗਾ ਭਾਈ ਮੈਂ ਤਾਂ ਕਹਿ ਰਿਹਾ ਤੇ ਇਹਨਾਂ ਤੇ ਨਾ ਹੀ ਕੇਸ ਹੋਣਾ ਚਾਹੀਦਾ ਹੈਗਾ ਇਹ ਤਾਂ ਨਾਲ ਤਾਂ ਮੰਨੀ ਜਾਂਦਾ ਹੈਗਾ ਕਦੀ ਕਹਿੰਦਾ ਮੈਂ ਲਖਨਊ ਦਾ ਕਦੀ ਕਹਿੰਦਾ ਮੈਂ ਲੁਧਿਆਣੇ ਦਾ ਕਦੀ ਕਹਿੰਦਾ ਕਬਾੜੀ ਚੁੱਕਣ ਵਾਲਾ ਹੈਗਾ ਜਦੋਂ ਇਹ ਅਸੀਂ ਫੜਕਾ ਦੇ ਕੋਲੋਂ ਫੜਿਆ ਜੀ ਇਹ ਭੱਜ ਰਿਆ ਸੀ ਜੀ ਮੇਰੇ ਛੋੜੇ ਸਾਲੇ ਨੇ ਫੜਿਆ ਸੀ ਇਹਨੂੰ ਹਾਂਜੀ ਇਹ ਨਾ ਜਦੋਂ ਇਹਨਾਂ ਨੂੰ ਧੱਕਾ ਮਾਰਿਆ ਨੇ ਮੇਰੀ ਦੀਦੀ ਨੂੰ ਐਂ ਪੀਂਜੀ ਤੇ ਇਹਨਾਂ ਨੇ ਲਾਈਨ ਦੇ ਵੱਟੇ ਮਾਰੇ ਇਹ ਉਹ ਮੇਰੇ ਜੀਜੇ ਨੂੰ ਤੇ ਮੇਰੇ ਸਾਲੇ ਨੂੰ ਵੇਖ ਕੇ ਭੱਜ ਪਿਆ ਤੇ ਉਹਨਾਂ ਨੇ ਭੱਜ ਕੇ ਇਹਨੂੰ ਜਦੋਂ ਫੜਿਆ ਨਾ ਤਦੋਂ ਅਸੀਂ ਇੱਥੇ ਲੈ ਕੇ ਇਹਨੂੰ ਬੰਨਿਆ ਇੱਥੇ ਦਿਨ ਬੰਨਣੇ ਦਾ ਮਾਰੀਆਂ 2-3 ਉਸ ਤੋਂ ਬਾਅਦ ਬਿਲਕੁਲ ਇਹ ਨਾ ਜਿਵੇਂ ਚੁੱਪ ਜਿਵੇਂ ਸ਼ਾਂਤ ਜੋ ਵੀ ਇਹਨੂੰ ਪੁੱਛੀਏ ਜਿਵੇਂ ਚੁੱਪ ਕਰ ਜਾਂਦਾ ਜੀ ਉਹ ਚੋਰਾ ਤਾਂ ਖੌਂ ਕਿਸ ਤਰ੍ਹਾਂ ਫਰੋਸ਼ ਪਰ ਤੇ ਵੱਧ ਗਿਆ ਇਹ ਤਾਈ ਹੁਣ ਇਹ ਤਾਈ ਪੁੱਛ ਹੁਣ ਆਈ ਰਾਤ ਦੇ ਟਾਈਮ ਵੀ ਆਏ ਦਿਨ ਦੇ ਟਾਈਮ ਵੀ ਰਾਤ ਦੇ ਟਾਈਮ ਵੀ ਬਸ ਇਕ ਤਾਂ ਹੁਣ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਜੀ ਹਾਂਜੀ ਬਹੁਤ ਬੁਰੇ ਹਾਲਾਤ ਆਈ ਪੰਜਾਬ ਦੇ ਤਾਂ ਹੀ ਇੱਕ ਤਾਂ ਨਸ਼ੇ ਵਾਲੇ ਤੇ ਇੱਕ ਬੱਚੇ ਚੱਕਣ ਵਾਲੇ ਤੇ ਹੁਣ ਦੱਸੋ ਕੀ ਕਰੀਏ ਹੁਣ ਪੁਲਿਸ ਦੇ ਵੱਲੇ ਕੀਤਾ ਹਾਂਜੀ ਹੁਣ ਤਾਂ ਪੁਲਿਸ ਦੇ ਹਵਾਲੇ ਕੀਤਾ ਦੇਖੋ ਹੁਣ ਪੁਲਿਸ ਕਰਦੀ ਕੀ ਆ ਮੈਂ ਤਾਂ ਕਹਿਣਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ